ਜਲੰਧਰ ਦੇ ਥਾਣਾ ਨੰਬਰ 8 ਦੇ ਇਲਾਕੇ ਅਧੀਨ ਆਉਂਦੇ ਗਦਾਈਪੁਰ ਦੇ ਵਿੱਚ ਚੋਰਾਂ ਨੇ ਦੋ ਜਿਊਲਰੀ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ। ਇੰਨਾ ਹੀ ਨਹੀਂ, ਜਾਂਦੇ ਸਮੇਂ ਜਿਸ ਅਲਮਾਰੀ ਦੇ ਵਿੱਚ ਕੁਝ ਹੋਰ ਕੀਮਤੀ ਸਮਾਨ ਵੀ ਪਿਆ ਸੀ, ਉਸ ਨੂੰ ਵੀ ਚੁੱਕ ਲਿਆ ਤੇ ਨਹਿਰ ਦੇ ਵਿੱਚ ਸੁੱਟ ਦਿੱਤਾ। ਚੋਰਾਂ ਨੇ ਅਮਿਤ ਜਵੈਲਰ ਅਤੇ ਸ਼੍ਰੀਨਾਥ ਜਵੈਲਰ ਨੂੰ ਨਿਸ਼ਾਨਾ ਬਣਾਇਆ, ਜਿਨ੍ਹਾਂ ਦੇ ਵਿੱਚ ਇੱਕ ਦੁਕਾਨ ਤਾਂ ਕੁਝ ਦਿਨ ਪਹਿਲਾਂ ਹੀ ਨਵੀਂ ਖੁੱਲੀ ਸੀ। ਇਸ ਸੰਬੰਧ ਦੇ ਵਿੱਚ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ 4 ਵਜੇ ਦੇ ਕਰੀਬ ਚੋਰੀ ਹੋਣ ਦੀ ਸੂਚਨਾ ਮਿਲੀ। ਚੋਰਾਂ ਨੇ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਸਮਾਜ ਵਿਰੋਧੀ ਅਨਸਰ ਆਪਣੇ ਆਸ-ਪਾਸ ਨਜ਼ਰ ਆ ਰਹੇ ਸਨ। ਉੱਥੇ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਨਾਂ ਕੀ ਹੈ ਆਪਣਾ?
ਮੇਰਾ ਨਾਮ ਦੇਸ਼ਬੰਧੂ ਹੈ। ਦੇਸ਼ਬੰਧੂ।
ਦੇਸ਼ ਮੰਨੂ।
ਦੇਸ਼ਬੰਧੂ।
ਦੇਸ਼ ਬੰਧੂ। ਸਰ, ਦੁਕਾਨ ਦਾ ਨਾਮ ਕੀ ਹੈਗਾ?
ਦੁਕਾਨ ਦਾ ਨਾਮ ਹੈਗਾ ਸ਼੍ਰੀ ਨਾਥ ਜੁਐਲਰ।
ਓਕੇ, ਕੀ ਹੋਇਆ, ਜਾਣਕਾਰੀ ਦੇ ਦਿਓ ਜੀ।
ਹੋਇਆ ਜਾਣਕਾਰੀ ਇਹ ਵੀ ਅਸੀਂ ਤਾਂ ਰਾਤੀ ਬੰਦ ਕਰਕੇ ਗਏ ਆ।
ਹੂੰ।
ਸਵੇਰੇ 6 ਵਜੇ ਸਾਨੂੰ ਢਾਬੇ ਵਾਲੇ ਨੇ ਫੋਨ ਕੀਤਾ, ਤੁਹਾਡੇ ਤਾਲੇ ਟੁੱਟੇ ਹੋਏ।
ਹੂੰ। ਹੂੰ।
6:15 ਅਸੀਂ ਆਏ ਤੇ ਇੱਥੇ ਦੇਖਿਆ ਵੀ ਟੁੱਟੇ। ਪੁਲਿਸ ਵੀ ਆਈ ਸੀਗੀ, ਉਹਨਾਂ ਨੇ ਸਾਰੀ ਫੋਟੋ ਫੋਟੋ ਵਗੈਰਾ ਲਿੱਤੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੁਕਾਨ ਖੋਲ੍ਹੇ ਨੂੰ?
ਅਜੇ ਹੁਣ ਹੀ ਮਹੀਨਾ ਹੀ ਹੋਇਆ ਜੀ।
ਓਕੇ।
ਇੱਕ ਮਹੀਨਾ ਹੀ ਹੋਇਆ ਖੋਲ੍ਹਿਆ।
ਦੁਕਾਨ ਦੇ ਵਿੱਚੋਂ ਕੀ ਕੀ ਚੀਜ਼ਾਂ ਲੈ ਕੇ ਗਏ ਨੇ?
ਦੁਕਾਨ 'ਚ ਚਾਂਦੀ ਸੀ, ਪੁਰਾਣੀ ਸੀ, ਨਵੀਂ ਸੀ ਚਾਂਦੀ, ਸੋਨੇ ਦੇ ਕੋਕੇ ਸੀ, ਵਾਲੀਆਂ ਸੀਗੀਆਂ।
ਹਾਂ। ਸੋਨਾ?
ਸੋਨਾ ਕੋਕਾ, ਸੋਨਾ ਨੱਕ ਦੇ ਕੋਕਾ ਔਰ ਕੰਨ ਦੀਆਂ ਵਾਲੀਆਂ ਵੂਲੀਆਂ ਸੀਗੀਆਂ ਤੇ ਕੈਸ਼ ਨਹੀਂ ਸੀਗਾ।
ਹਾਂ ਜੀ ਜੀ। ਕੈਸ਼ ਸੀਗਾ? ਅੱਛਾ, ਤੇ ਟੋਟਲ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਹੈ?
ਟੋਟਲ ਇਹ ਸਾਡਾ 70-80 ਹਜ਼ਾਰ ਰੁਪਏ ਦਾ ਹੋਇਆ।
ਕਿਹੜੇ ਥਾਣੇ ਤੁਸੀਂ ਕੰਪਲੇਂਟ ਕੀਤੀ ਆ?
ਅੱਠ ਹੀ ਪੈਂਦਾ ਜੀ।
ਅੱਛਾ। ਹਾਂਜੀ ਸਰ, ਆਪਣਾ ਨਾਂ ਦੱਸ ਦਿਓ।
ਅਮਿਤ ਭਾਜੀ।
ਕੀ ਹੋਇਆ, ਮਾੜਾ ਜਾਣਕਾਰੀ ਦੇ ਦਿਓ।
ਭਾਜੀ, ਕੱਲ 4 ਵਜੇ, ਅੱਜ ਸਵੇਰੇ 4 ਵਜੇ ਤੋਂ 10 ਵਜੇ ਕੇ ਚੋਰੀ ਹੋ ਗਈ। 1:30 ਵਜੇ ਆਏ ਸੀ ਬੰਦੇ।
ਹੂੰ।
ਕੈਮਰੇ 'ਚ ਪਤਾ ਲੱਗਿਆ ਕਿ 1:30 ਵਜੇ ਦੇ ਸਾਡੇ ਲੱਗੇ ਹੋਏ ਬੰਦੇ।
ਕਿੰਨੇ ਬੰਦੇ ਸੀਗੇ?
7-8 ਬੰਦੇ ਹੈਗੇ ਜੀ।
ਦੁਕਾਨ ਦਾ ਨਾਮ ਕੀ ਹੈਗਾ?
ਅਮਿਤ ਜੁਐਲਰ।
ਅਮਿਤ ਜੁਐਲਰ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਜਿਹੜੇ ਆ ਜੁਐਲਰੀ?
25 ਸਾਲ ਤੋਂ ਜ਼ਿਆਦਾ ਹੈਗੇ ਇੱਥੇ।
ਅੱਛਾ, ਉਹ ਚੋਰ ਕੀ ਕੀ ਲੈ ਕੇ ਗਏ ਨੇ?
ਸਮਾਨ ਲੈ ਗਏ ਜੀ, ਹਲੇ ਦੇਖਦੇ ਆ ਕੀ ਕੀ ਲੈ ਗਏ। ਹਲੇ ਤੇ ਮਤਲਬ ਹਲੇ ਸਭ ਕੰਮ ਖਰਾਬ ਕਰਦੇ ਪਏ ਆ ਨਾ, ਸਭ ਸਾਫ਼ ਕਰਕੇ ਪਤਾ ਲੱਗੇਗਾ। ਦੋ ਅਲਮਾਰੀਆਂ 'ਚ ਸੀਗਾ ਸਮਾਨ ਸੀਗਾ, ਚਾਂਦੀ ਸੀਗੀ, ਸੋਨਾ ਵੀ ਲੈ ਗਏ ਸਾਰਾ।
ਸੀਸੀਟੀਵੀ ਦੇ ਵਿੱਚ ਕੀ? ਹੂੰ। ਅੱਛਾ, ਇਹ ਉਹ ਦੋ ਜਿਹੜੇ ਚੋਰ ਆਏ, ਜਿੰਨੇ ਵੀ ਚੋਰ ਆਏ ਸੀਗੇ, ਉਹ ਪਿੱਛੇ ਅਲਮਾਰੀ ਨਹਿਰ ਦੇ ਵਿੱਚ ਸੱਟ ਗਏ ਨੇ?
ਹਾਂਜੀ।
ਓਕੇ ਜੀ, ਤੁਸੀਂ ਥਾਣੇ ਕੰਪਲੇਂਟ ਕਰਾਈ?
ਹਾਂਜੀ, ਥਾਣੇਦਾਰ ਆਏ, ਸਭ ਕੁਝ ਆਏ, ਸਵੇਰ ਦੇ ਉਦੋਂ ਦੇ ਹੀ ਆਏ ਹੋਏ 4 ਵਜੇ ਦੇ।
ਤੇ ਉਹ ਕਿਸੇ ਹੋਰ ਵੀ ਦੁਕਾਨ ਚੋਰੀ ਹੋਈ ਆ?
ਹਾਂਜੀ, ਉਹ ਅੱਗੇ ਹੋਈ ਹੈ ਜੀ।
ਓਕੇ ਜੀ, ਓਕੇ ਜੀ। ਹਾਂਜੀ ਸਰ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ASI Avtar Singh, ਚੌਂਕੀ ਇੰਚਾਰਜ ਫੋਕਲ ਪੁਆਇੰਟ ਡਿਵੀਜ਼ਨ number 8।
ਹਾਂ ਸਰ, ਅੱਜ ਕੀ ਹੋਇਆ ਇਸ ਮਾਮਲੇ ਬਾਰੇ ਜਾਣਕਾਰੀ।
ਰਾਤ ਨੂੰ ਘਟਨਾ 1:30 ਵਜੇ ਕੋਈ ਨਾਮਾਲੂਮ ਵਿਅਕਤੀ ਜਿਹੜੀ ਅਮਿਤ ਜਿਊਲਰ ਸ਼ਾਪ ਹੈਗੀ ਗਦਾਈਪੁਰ ਮਾਰਕੀਟ ਦੇ ਵਿੱਚ, ਤੇ ਇਹ ਮਾਰਕੀਟ ਦੇ ਵਿੱਚ ਉਹ ਦੁਕਾਨ ਦੇ ਸ਼ਟਰ ਤੋੜ ਕੇ ਚੋਰੀ ਹੋਣਾ ਬਿਆਨ ਹੋਇਆ ਜੀ ਉਹਦੇ।
ਸਰ, ਸੀਸੀਟੀਵੀ ਫੁਟੇਜ ਦੇਖੀ ਆ?
ਸੀਸੀਟੀਵੀ ਫੁਟੇਜ ਦੇਖ ਰਹੇ ਹਾਂ, ਉਹਦੇ ਵਿੱਚ ਚਾਰ ਪੰਜ ਆਪਣੇ 6-7 ਬੰਦੇ ਅਨਨੋਨ ਪਰਸਨ ਜਿਹੜੇ ਹੈਗੇ ਆ ਦਿਖ ਰਹੇ ਆ। ਉਹਦੇ ਆਧਾਰ ਤੇ ਅਸੀਂ ਅੱਗੇ ਤਫਤੀਸ਼ ਕਰ ਰਹੇ
ਸਰ, ਚੋਰ ਕਿੱਦਾਂ ਆਏ ਹੈਗੇ, ਮਾੜਾ ਦੱਸ ਦਿਓ।
ਚੋਰ ਜੋ ਸੀਸੀਟੀਵੀ ਮੁਤਾਬਕ ਤਾਂ ਉਹ ਪੈਦਲ ਆਏ ਜੀ, ਪਿੱਛੋਂ ਆਟੋ ਆਇਆ, ਆਟੋ ਤੋਂ ਬਾਅਦ ਉਤਰ ਕੇ ਪੈਦਲ ਆਏ ਆ। ਪੈਦਲ ਆਣ ਕੇ ਉਹਨੇ ਮੁੜ ਕੇ ਸ਼ਟਰ ਪੱਟਿਆ ਜੀ।
ਉਹਨਾਂ ਨੇ ਸਰ ਸਾਰਾ ਸ਼ਟਰ ਤੋੜਤਾ?
ਆ ਸ਼ਟਰ ਖਿੱਚਿਆ, ਉਸ ਤੋਂ ਬਾਅਦ ਸ਼ੀਸ਼ਾ।
ਅੰਦਰੋਂ ਸਰ ਕੀ ਕੀ ਲੈ ਕੇ ਗਏ ਨੇ?
ਅੰਦਰੋਂ ਦੱਸਦੇ ਕੋਈ ਸੋਨੇ ਦੀ ਜਿਊਲਰੀ ਐਂਡ ਚਾਂਦੀ ਦੀ ਹੈ ਜੀ ਕੋਈ। ਬਾਕੀ ਉਹ ਕਹਿੰਦੇ ਲਿਸਟ ਬਾਅਦ ਚ ਦਿੰਦੇ, ਕੋਈ ਪ੍ਰੋਪਰ ਉਹਨਾਂ ਨੂੰ ਪਤਾ ਨਹੀਂ ਵੀ ਕਿੰਨਾ ਕੁ।
ਤੇ ਤੇ ਸਰ ਉਹ ਦੋ ਚੋਰਾਂ ਨੇ, ਉਹ ਚੋਰਾਂ ਨੇ, ਨਹੀਂ ਨਹੀਂ, ਉਹ ਚੋਰਾਂ ਨੇ ਹਨਾ ਵੀ ਦੋ ਅਲਮਾਰੀਆਂ ਜਿਹੜੀਆਂ ਨਹਿਰ ਦੇ ਵਿੱਚ ਵੀ ਸੱਟੀਆਂ ਨੇ।
ਦੋ ਨਹੀਂ ਜੀ। ਹਾਂ, ਉਹ ਵੀ ਛੋਟੀਆਂ ਲਿਜਾ ਕੇ।
ਉਹ ਤੇ ਉਹ ਅਲਮਾਰੀਆਂ ਦੇ ਵਿੱਚੋਂ ਸਾਰਾ ਸਮਾਨ ਲੈ ਗਏ?
ਨਹੀਂ, ਇੱਕ ਵਾਰ ਉਹਨਾਂ ਚਾਬੀ ਮੰਗਾਈ ਹੈ, ਲੋਕ ਹਲੇ ਲੋਕਰ ਖੁੱਲ੍ਹਾ ਨਹੀਂ ਗਾ ਉਹਨਾਂ ਕੋਲੋਂ, ਉਹ ਬੰਦ ਆ, ਉਹ ਚੈੱਕ ਕਰ ਲੈਣ ਵੀ ਕੀ ਸਮਾਨ ਬਚਿਆ।
ਤੇ ਸਰ ਇੱਕ ਹੋਰ ਜਾਣਕਾਰੀ ਸੀਗੀ ਕਿ ਦੋ ਦੁਕਾਨਾਂ ਦੇ ਵਿੱਚ ਚੋਰੀ ਹੋਈ ਆ।
ਹਾਂ, ਤੇ ਇੱਕ ਦੁਕਾਨ ਹੋਰ ਨਾਲ ਹੀ ਜਿਊਲਰੀ ਹੈਗੀ ਆ ਉੱਥੇ।
ਦੋ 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 ਜੁਐਲਰੀ ਦੀ ਦੁਕਾਨਾਂ ਤੇ।
ਹਾਂ, ਸ਼੍ਰੀਨਾਥ, ਉੱਥੇ ਵੀ ਹੋਈ ਹੈ ਜੀ।
ਕੀ ਨਾਮ ਸਰ?
ਸ਼੍ਰੀਨਾਥ।
ਸ਼੍ਰੀਨਾਥ, ਠੀਕ ਹੈ ਸਰ।
SMZ news ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।